ਦੇਖੋ, ਜਿਹੜਾ ਛੇ ਜੂਨ ਨੂੰ ਦਰਬਾਰ ਸਾਹਿਬ ਦੇ ਵਿੱਚ ਪਵਿੱਤਰ ਸਥਾਨ ਆ ਸਾਡਾ, ਉਹਦੇ ਵਿੱਚ ਜਿਹੜਾ ਆਪਰੇਸ਼ਨ ਬਲੂ ਸਟਾਰ ਹੋਇਆ ਸੀ, ਉਹਦੇ ਵਿੱਚ ਸਾਡੇ ਪੈਰਾਮਿਲਟਰੀ ਫੋਰਸ ਦੇ ਜਵਾਨ, ਪੰਜਾਬ ਪੁਲਿਸ ਦੇ ਜਵਾਨ, ਆਮ ਲੋਕ ਜਿਹੜੇ ਸ਼ਹੀਦ ਹੋਏ ਸੀ, ਉਹਦੇ ਸਬੰਧ ਵਿੱਚ ਸਾਡੇ ਪੰਜਾਬ ਦੇ ਪ੍ਰਮੁੱਖ ਸ਼੍ਰੀ ਜੋਗਰਾਜ ਸ਼ਰਮਾ ਦੀ ਅਗਵਾਈ ਦੇ ਵਿੱਚ ਪਠਾਨਕੋਟ ਦੇ ਵਿੱਚ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਗਈ ਹੈ। ਅਸੀਂ ਪੰਜਾਬ ਦੇ ਵਿੱਚ ਦੁਬਾਰਾ ਚਾਹੁੰਦੇ ਇਹੋ ਗੱਲ ਕਿ ਪੰਜਾਬ ਦੇ ਵਿੱਚ ਅਮਨ ਸ਼ਾਂਤੀ, ਹਿੰਦੂ ਸਿੱਖ ਭਾਈਚਾਰਾ ਜਿਹੜਾ ਕਾਇਮ ਰਵੇ, ਕਿਉਂਕਿ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਕਈ ਗਤੀਵਿਧੀਆਂ ਚੱਲ ਰਹੀਆਂ ਆ ਆਤੰਕਵਾਦ ਦੀਆਂ, ਉਹਨਾਂ ਉੱਤੇ ਸਰਕਾਰਾਂ ਨੂੰ ਨਕੇਲ ਪਾਣੀ ਚਾਹੀ ਪਾਣੀ ਚਾਹੀਦੀ ਹੈ। ਤੇ ਮੈਂ ਦੂਸਰਾ ਆਪਸੀ ਭਾਈਚਾਰਕ ਸਾਂਝ ਨੂੰ ਮੈਂ ਬੇਨਤੀ ਕਰਾਂਗਾ ਉਹਨਾਂ ਨੂੰ, ਆਪਸੀ ਭਾਈਚਾਰਕ ਸਾਂਝ ਜਿਹੜੀ ਬਣਾ ਕੇ ਰੱਖੋ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਅੱਜ ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ ਦੇ ਪੂਰੇ ਪੰਜਾਬ ਦੇ ਪਦਾਧਿਕਾਰੀ ਅੱਜ ਸਾਡੇ ਪ੍ਰਾਂਤੀय ਦਫ਼ਤਰ ਪਠਾਨਕੋਟ ਦੇ ਵਿੱਚ ਮਾਨਨੀय ਪੰਜਾਬ ਦੇ ਸ਼੍ਰੀ ਯੋਗਰਾਜ ਸ਼ਰਮਾ ਜੀ ਦੀ ਦੇਖ ਰੇਖ ਦੇ ਵਿੱਚ ਅੱਜ ਜਿਹੜਾ ਛੇ ਜੂਨ ਨੂੰ ਜਿਹੜਾ ਬਲੂ ਸਟਾਰ ਹੋਇਆ ਸੀਗਾ, ਉਹਦੇ ਸਬੰਧ ਦੇ ਵਿੱਚ ਪੂਰੀ ਪੰਜਾਬੀਅਤ ਨੂੰ, ਹਿੰਦੂ ਸਿੱਖ ਦੇ ਭਾਈਚਾਰੇ ਨੂੰ, ਪੂਰੇ ਜਿੰਨੇ ਵੀ ਸਾਡੇ ਉਸ ਦੌਰਾਨ ਜਿੰਨੇ ਵੀ ਪੈਰਾਮਿਲਟਰੀ ਫੋਰਸਸ, ਪੁਲਿਸ ਦੇ ਜਵਾਨ ਔਰ ਹਿੰਦੂ ਸਿੱਖ ਸ਼ਹੀਦ ਹੋਏ ਸੀਗੇ, ਸਾਰਿਆਂ ਦੀ ਆਤਮਿਕ ਸ਼ਾਂਤੀ ਦੇ ਲਈ ਅੱਜ ਹਵਨ ਯੱਗ ਦੇ ਦੁਆਰਾ ਸਾਰਿਆਂ ਨੂੰ ਅਸੀਂ ਸ਼ਰਧਾਂਜਲੀ ਅਰਪਿਤ ਕੀਤੀ ਆ। ਅਸੀਂ ਇਹੀ ਆਪਣੀ ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ ਵੱਲੋਂ ਇਹੀ ਅਰਦਾਸ ਕਰਾਂਗੇ, ਇਹੀ ਅਸੀਂ ਪ੍ਰਭੂ ਦੇ ਅੱਗੇ ਬੇਨਤੀ ਕੀਤੀ ਆ ਕਿ ਜਿਹੜਾ ਪੰਜਾਬ ਦਾ ਭਾਈਚਾਰਾ ਆ ਇਸੇ ਤਰ੍ਹਾਂ ਬਣਿਆ ਰਵੇ, ਇਸੇ ਤਰ੍ਹਾਂ ਵਧੇ ਫੁੱਲੇ। ਜੈ ਸ਼੍ਰੀ ਰਾਮ, ਸਤਿ ਸ਼੍ਰੀ ਅਕਾਲ, ਰਾਮ ਰਾਮ।
ਇਹਦਾ ਪ੍ਰੋਗਰਾਮ ਜਿਹੜਾ ਹੈਗਾ ਵੀ ਛੇ ਜੂਨ ਦਾ, ਜਿਸ ਤਰ੍ਹਾਂ ਹਰ ਸਾਲ ਛੇ ਜੂਨ ਨੂੰ ਘੱਲੂਘਾਰਾ ਦਿਵਸ ਮਨਾਇਆ ਜਾਂਦਾ, ਕਿਉਂਕਿ ਉੱਨੀ ਸੌ ਚੁਰਾਸੀ ਦੇ ਦੌਰਾਨ ਜਿਹੜੀ ਪੰਜਾਬ ਦੇ ਵਿੱਚ ਜਿਹੜੀ ਆਤੰਕਵਾਦ ਦੀ ਜਿਹੜੀ ਹਨੇਰੀ ਚੱਲੀ ਸੀ, ਜਿਹਦੇ ਨਾਲ ਅਸੀਂ ਕਦੀ ਵੀ ਨਹੀਂ ਕਿਹਾ ਵੀ ਇੱਕ ਸਮੁਦਾਇ ਦਾ ਨੁਕਸਾਨ ਹੋਇਆ, ਸਾਰੇ ਸਮੁਦਾਇਆਂ ਦਾ ਬਹੁਤ ਉੱਚੇ ਪੱਧਰ 'ਤੇ ਨੁਕਸਾਨ ਹੋਇਆ। ਤੇ ਜਿਹੜੇ ਜਵਾਨਾਂ ਦੀ ਬਦੌਲਤ, ਜਿਹਨਾਂ ਪੁਲਿਸ ਮੁਲਾਜ਼ਮਾਂ ਦੀ, ਪੁਲਿਸ ਅਫਸਰਾਂ ਦੀ ਬਦੌਲਤ, ਜਿਨ੍ਹਾਂ ਨੇ ਆਪਣੀਆਂ ਸ਼ਹਾਦਤਾਂ ਦਿੱਤੀਆਂ, ਪੰਜਾਬ ਦੇ ਵਿੱਚ ਅਮਨ ਸ਼ਾਂਤੀ ਲਿਆਉਣ ਵਾਸਤੇ ਬਹੁਤ ਵੱਡਾ ਜਿਹੜਾ ਕਦਮ ਜਿਹੜਾ ਉਹਨਾਂ ਨੇ ਚੁੱਕਿਆ, ਆਪਣੀਆਂ ਜਾਨਾਂ ਦਿੱਤੀਆਂ। ਇਸੇ ਤਰ੍ਹਾਂ ਆਰਮੀ ਦੇ ਜਵਾਨਾਂ ਦੀਆਂ ਜਾਨਾਂ ਗਈਆਂ। ਅਸੀਂ ਸਿਰਫ ਅੱਜ ਜਿਹੜਾ ਹਵਨ ਕਰਵਾਇਆ ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ ਦੇ ਪਰਿਵਾਰ ਵੱਲੋਂ, ਇਹ ਹਵਨ ਕਰਵਾਉਣਾ ਮੇਨ ਕਾਰਨ ਇਹ ਸੀਗਾ ਵੀ ਸਾਡੇ ਪੰਜਾਬ ਦੀ ਜਿਹੜੀ ਅਮਨ ਸ਼ਾਂਤੀ ਹੈ ਇਹ ਸਦਾ ਵਾਸਤੇ ਬਣੀ ਰਵੇ। ਜਿਹੜਾ ਦੌਰ ਚੁਰਾਸੀ ਦਾ ਹੈਗਾ, ਉਹ ਕੋਈ ਵੀ ਪੰਜਾਬ ਦਾ ਵਾਸੀ ਨਹੀਂ ਹੈ ਆਪਣੇ ਮਨ ਦੇ ਵਿੱਚ ਸੋਚਦਾ ਕਿ ਚੁਰਾਸੀ ਵਾਲਾ ਦੌਰ ਫਿਰ ਪੰਜਾਬ ਦੇ ਵਿੱਚ ਆਵੇ। ਤੇ ਇਸ ਕਰਕੇ ਹਵਨ ਜੱਗ ਕਰਕੇ ਅੱਜ ਸ਼ਿਵ ਸੈਨਿਕਾਂ ਨੇ ਇੱਕ ਪ੍ਰਣ ਲਿੱਤਾ ਵੀ ਪੰਜਾਬ ਦੀ ਅਮਨ ਸ਼ਾਂਤੀ ਵਾਸਤੇ ਕੰਮ ਕਰਾਂਗੇ, ਦੇਸ਼ ਵਿਰੋਧੀ ਤਾਕਤਾਂ ਦਾ ਡਟ ਕੇ ਜਿਹੜਾ ਉਹ ਮੁਕਾਬਲਾ ਕਰਾਂਗੇ। ਤੇ ਜਿਹੜੇ ਦੇਸ਼ ਦੇ ਵਾਸਤੇ ਸ਼ਹੀਦ ਹੋਏ ਨੇ, ਪੰਜਾਬ ਵਾਸਤੇ ਸ਼ਹੀਦ ਹੋਏ ਨੇ, ਉਹਨਾਂ ਦੀ ਸ਼ਹਾਦਤਾਂ ਨੂੰ ਸਲਾਮ ਕਰਦੇ ਹੋਇਆਂ ਅੱਜ ਉਹਨਾਂ ਨੂੰ ਸੱਚੇ ਮਨ ਨਾਲ ਸ਼ਿਵ ਸੈਨਿਕਾਂ ਨੇ, ਮੇਰੇ ਪਠਾਨਕੋਟ ਵਾਸੀਆਂ ਨੇ ਸ਼ਰਧਾ ਸੁਮਨ ਜਿਹੜੇ ਉਹਨਾਂ ਨੂੰ ਭੇਟ ਕੀਤੇ ਨੇ। ਮੈਂ ਜਿੰਨੇ ਵੀ ਲੋਕ ਇੱਥੇ ਆਏ ਨੇ, ਜਾਂ ਪ੍ਰੈਸ ਵਾਲੇ ਜਾਂ ਮੀਡੀਆ ਵਾਲੇ, ਜਿੰਨੇ ਵੀ ਮੇਰੇ ਭਾਈ ਆਏ ਨੇ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।